ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣਦੇ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਸਤਸੰਗੀਓ, ਜਿਨੇ ਇੱਥੇ ਬੈਠੇ ਨੇ ਜਾਂ ਬਾਬਾ ਜੀ ਦੇ ਪਿਆਰ 'ਚ ਘਰਾਂ 'ਚ ਬੈਠ ਕੇ ਵੇਖ ਰਹੇ ਨੇ, ਨਿਮਰਤਾ ਸਹਿਤ ਬੇਨਤੀ ਹੈ, ਦੋਵੇਂ ਹੱਥ ਜੋੜ ਲਓ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਔਰੰਗਜ਼ੇਬ ਨੇ ਇਫਤਖਾਰ ਖਾਨ ਨੂੰ ਕਸ਼ਮੀਰ ਦਾ ਗਵਰਨਰ ਥਾਪਿਆ ਨਾ, ਨਾਲੇ ਖੁੱਲ੍ਹ ਦੇ ਦਿੱਤੀ, ਜਿਵੇਂ ਵੀ ਹੋਵੇ ਜੋ ਕਸ਼ਮੀਰ ਦੇ ਪੰਡਤ ਨੇ, ਬ੍ਰਾਹਮਣ ਨੇ, ਇਹ ਵਿਦਵਾਨ ਨੇ, ਇਹਨਾਂ ਨੂੰ ਇਸਲਾਮ ਧਰਮ ਵਿੱਚ ਲਿਆਉਣਾ ਹੈ। ਜੇ ਪ੍ਰੇਮ ਦੇ ਨਾਲ ਮੰਨਦੇ ਨੇ, ਪ੍ਰੇਮ ਦੇ ਨਾਲ ਲੈ ਕੇ ਆ, ਨਹੀਂ ਤੇ ਜਬਰੀ ਇਹਨਾਂ ਨੂੰ ਇਸਲਾਮ ਧਰਮ 'ਚ ਲਿਆ। ਕਿਉਂ? ਜੇ ਕਸ਼ਮੀਰ ਦੇ ਪੰਡਤ ਇਸਲਾਮ ਧਰਮ 'ਚ ਆ ਜਾਣਗੇ ਨਾ, ਇਹਨਾਂ ਵੱਲ ਵੇਖ ਕੇ ਹਿੰਦੁਸਤਾਨ ਦੇ ਹੋਰ ਕਿੰਨੇ ਹਿੰਦੂ ਮੁਸਲਮਾਨ ਬਣ ਜਾਣਗੇ। ਹੁਣ ਕਸ਼ਮੀਰ ਦਾ ਜੋ ਸੂਬਾ ਹੈ, ਗਵਰਨਰ ਹੈ, ਉਹ ਪੰਡਤਾਂ ਤੇ ਬ੍ਰਾਹਮਣਾਂ ਤੇ ਰੱਜ ਕੇ ਜ਼ੁਲਮ ਕਰ ਰਿਹਾ ਹੈ। ਸਤ ਸੰਗੀਓ, ਫਿਰ ਸਾਰੇ ਪੰਡਤ ਬ੍ਰਾਹਮਣ ਜਦੋਂ ਇਕੱਠੇ ਹੋਏ, ਇਹਨਾਂ ਨੇ ਇੱਕ ਮਤਾ ਪਕਾਇਆ, ਗੁਰੂ ਨਾਨਕ ਦਾ ਘਰ ਸਾਂਝਾ ਘਰ ਹੈ। ਗੁਰੂ ਨਾਨਕ ਦੇ ਘਰ ਕੋਈ ਵੀ ਜਾਵੇ ਉਹਦੀ ਬਾਂਹ ਫੜੀ ਜਾਂਦੀ ਹੈ। ਅਸੀਂ ਆਪਣੀ ਫਰਿਆਦ ਗੁਰੂ ਨਾਨਕ ਜੀ ਦੇ ਘਰ ਕਰਦੇ ਹਾਂ ਜਾ ਕੇ। ਇਹ ਇਕੱਠੇ ਹੋ ਕੇ ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚਦੇ ਨੇ। ਪੱਚੀ ਮਈ ਸੋਲਾਂ ਸੌ ਪਝੱਤਰ ਨੂੰ ਇਹ ਅਨੰਦਪੁਰ ਸਾਹਿਬ ਪੰਡਿਤ ਕਿਰਪਾ ਰਾਮ ਦੀ ਅਗਵਾਈ 'ਚ ਇਹ ਪੰਡਿਤ ਪਹੁੰਚਦੇ ਨੇ। ਜਾ ਕੇ ਗੁਰੂ ਤੇਗ ਬਹਾਦਰ ਪਿਤਾ ਦੀ ਸ਼ਰਨ ਵਿੱਚ ਜਾ ਕੇ ਸਤਿਗੁਰੂ ਨਮਸਕਾਰ ਕਰਦੇ ਨੇ।
ਤੇ ਪੰਡਤ ਕਿਰਪਾ ਰਾਮ ਅੱਗੇ ਹੈ, ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹੈ। ਹਾਥ ਜੋੜ ਕਹਿਓ ਕਿਰਪਾ ਰਾਮ, ਦੱਤ ਬ੍ਰਾਹਮਣ ਮਟਨ ਗ੍ਰਾਮ। ਸਤਿਗੁਰੂ ਮੇਰੇ ਪੜਦਾਦਾ ਜੀ ਪੰਡਤ ਬ੍ਰਹਮਦੱਤ, ਜਿਨ੍ਹਾਂ ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਸੀ, ਉਹਨਾਂ ਨੂੰ ਸੱਚ ਦਾ ਰਾਹ ਵਿਖਾਇਆ ਸੀ। ਮੈਂ ਸੰਗਤ ਦੇ ਗਿਆਨ ਵਾਸਤੇ ਬੇਨਤੀ ਕਰਦਾ ਵਾਂ, ਸਤ ਸੰਗੀਓ, ਗੁਰੂ ਨਾਨਕ ਪਾਤਸ਼ਾਹ ਵੇਲੇ ਨਾ ਪੰਡਤ ਬ੍ਰਹਮਦੱਤ ਹੋਇਆ। ਇਹ ਬੜਾ ਵੱਡਾ ਵਿਦਵਾਨ ਸੀ, ਇਹਨੇ ਬੜੇ ਗ੍ਰੰਥ ਪੜ੍ਹੇ, ਬੜੀਆਂ ਧਾਰਮਿਕ ਕਿਤਾਬਾਂ ਪੜ੍ਹੀਆਂ। ਕਿਤਾਬਾਂ ਪੜ੍ਹ ਕੇ ਨਾ ਇਹ ਹੰਕਾਰੀ ਹੋ ਗਿਆ ਸੀ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਟਨ ਦੇ ਇਲਾਕੇ 'ਚ ਜਾਂਦੇ ਨੇ ਨਾ, ਇਹ ਆਪਣੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਨਾਲ ਚਰਚਾ ਕਰਨ ਵਾਸਤੇ ਆਉਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਦਾ ਤੀਰ ਮਾਰਿਆ ਸੀ, ਸ਼ਬਦ ਦਾ ਤੀਰ ਇਹਨੂੰ। ਜਿਸ ਵੇਲੇ ਬਾਬੇ ਨੇ ਇਹਨੂੰ ਸ਼ਬਦ ਦਾ ਤੀਰ ਮਾਰਿਆ ਨਾ, ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ। ਫਿਰ ਇਹ ਸਤਿਗੁਰ ਨੇ ਇਹਨਾਂ ਆਖਿਆ ਸੀ, ਉਹ ਪੰਡਿਤ ਬ੍ਰਹਮਦੱਤ, ਨਾਨਕ ਲੇਖੇ ਇੱਕ ਗੱਲ ਹੋਰ, ਹਉਮੈ ਚਖਣਾ ਝਾਖ। ਐਸਾ ਤੀਰ ਮਾਰਿਆ ਕਬੀਰ ਸਤਿਗੁਰੂ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤੀ ਭੋਏ ਗਿਰ ਪੜਿਆ, ਪੜਿਆ ਕਲੇਜੇ ਛੇਕ। ਸਤਿਗੁਰ ਫਿਰ ਇਹਨੂੰ ਸਿੱਧੇ ਰਸਤੇ ਪਾਇਆ। ਇਹ ਪੰਡਿਤ ਬ੍ਰਹਮਦੱਤ ਦਾ ਪੁੱਤਰ ਹੋਇਆ ਪੰਡਿਤ ਨਾਰਾਇਣ ਦਾਸ। ਪੰਡਿਤ ਬ੍ਰਹਮਦੱਤ ਦਾ ਪੁੱਤਰ ਹੋਇਆ ਪੰਡਿਤ ਨਾਰਾਇਣ ਦਾਸ, ਤੇ ਇਹਦਾ ਪੁੱਤਰ ਹੋਇਆ ਅੱਗੇ ਪੰਡਿਤ ਅਰੂ ਰਾਮ, ਤੇ ਪੰਡਿਤ ਅਰੂ ਰਾਮ ਦਾ ਪੁੱਤਰ ਸੀ ਪੰਡਿਤ ਕਿਰਪਾ ਰਾਮ। ਅੰਤ ਗੁਰੂ ਤੇਗ ਬਹਾਦਰ ਦੀ ਸ਼ਰਨ ਵਿੱਚ ਪਹੁੰਚਦਾ ਹੈ। ਹੱਥ ਜੋੜ ਕੇ ਕਹਿੰਦਾ, ਹੇ ਗੁਰੂ ਤੇਗ ਬਹਾਦਰ ਪਿਤਾ ਜੀ, ਤੁਹਾਡੇ ਪਿਤਾ ਜੀ ਬੜੇ ਪਰਉਪਕਾਰੀ ਸਨ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਜੋ ਮਜਲੂਮਾਂ ਦੀ ਰਾਖੀ ਵਾਸਤੇ ਅਣਖਾਂ ਦੀ ਖਾਤਰ ਜੂਝਦੇ ਰਹੇ ਨੇ। ਸਤਿਗੁਰੂ ਅੱਜ ਸਾਡੀ ਅਣਖ ਰੁਲਦੀ ਪਈ ਹੈ। ਪਿਤਾ ਜੀ ਕਿਰਪਾ ਕਰੋ, ਸਾਡੀ ਬਾਂਹ ਫੜੋ। ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਂਹ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਧੰਨ ਗੁਰੂ ਤੇਗ ਬਹਾਦਰ ਜੀ, ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰ ਹੋ, ਜੋ ਬੜੇ ਪਰ ਉਪਕਾਰੀ ਸਨ, ਮਜਲੂਮਾਂ ਦੀ ਗਰੀਬਾਂ ਦੀ ਰੱਖਿਆ ਕਰਦੇ ਸਨ, ਅਣਖਾਂ ਦੀ ਖਾਤਰ ਜੂਝਦੇ ਰਹੇ ਨੇ। ਮਹਾਰਾਜ ਜੀ ਕਿਰਪਾ ਕਰੋ, ਸਾਡੀ ਅਣਖ ਰੁਲਦੀ ਪਈ ਹੈ, ਸਾਡੀ ਲਾਜ ਰੱਖੋ, ਸਾਡੀ ਬਾਂਹ ਫੜੋ।
ਜਦੋਂ ਭਾਗਾਂ ਵਾਲਿਓ ਪੰਡਿਤ ਕਿਰਪਾ ਰਾਮ ਨੇ ਹੱਥ ਜੋੜ ਕੇ ਬੇਨਤੀ ਕੀਤੀ ਨਾ, ਜਦੋਂ ਅੱਖਾਂ 'ਚ ਅੱਥਰੂ ਨੇ, ਤੇ ਗੁਰੂ ਤੇਗ ਬਹਾਦਰ ਜੀ ਅਜੇ ਗੱਲਬਾਤ ਕਰਦੇ ਪਏ ਨੇ, ਇੰਨੇ ਨੂੰ ਬਾਹਰੋਂ ਨੌ ਕੁ ਸਾਲ ਦੁਨਿਆਵੀ ਉਮਰ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਨਾਮ ਹੈ ਗੋਬਿੰਦ ਰਾਏ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਪਿਤਾ ਗੁਰੂ ਤੇਗ ਬਹਾਦਰ ਜੀ ਦੀ ਗੋਦ ਵਿੱਚ ਆ ਕੇ ਬੈਠਦੇ ਨੇ, ਆਖਣ ਲੱਗੇ, ਪਿਤਾ ਜੀ ਇਹਨਾਂ ਦੀ ਅੱਖਾਂ 'ਚ ਅੱਥਰੂ ਕਿਉਂ ਨੇ? ਪੁੱਤਰ ਇਹ ਔਰੰਗਜ਼ੇਬ ਵੱਲੋਂ ਸਤਾਏ ਹੋਏ ਲੋਕ ਨੇ, ਦੁਖੀ ਨੇ। ਪਿਤਾ ਜੀ ਇਹਨਾਂ ਦੀ ਬਾਂਹ ਫੜੋ, ਫਿਰ ਇਹਨਾਂ ਦੀ ਸਹਾਇਤਾ ਕਰੋ। ਪੁੱਤਰ ਇਹਨਾਂ ਦੀ ਬਾਂਹ ਫੜਨ ਵਾਸਤੇ ਨਾ ਸੀਸ ਦਾ ਬਲੀਦਾਨ ਦੇਣਾ ਪਵੇਗਾ। ਉਹ ਪੁੱਤਰ ਕੋਈ ਪੂਰਾ ਹੋਵੇ, ਕੋਈ ਮਹਾਤਮਾ ਮਹਾਂਪੁਰਖ ਹੋਵੇ, ਉਹ ਆਪਣੇ ਸੀਸ ਦਾ ਬਲੀਦਾਨ ਦੇਵੇਗਾ ਤੇ ਫਿਰ ਇਹਨਾਂ ਦੀ ਧਰਮ ਦੀ ਰੱਖਿਆ ਹੋ ਸਕਦੀ ਹੈ। ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਦੁਨਿਆਵੀ ਉਮਰ ਨੌ ਕੁ ਸਾਲ ਹੈ, ਨਾਮ ਗੋਬਿੰਦ ਰਾਏ ਹੈ। ਪਿਤਾ ਜੀ ਤੁਹਾਡੇ ਤੋਂ ਵੱਡਾ ਫਿਰ ਮਹਾਂਪੁਰਖ ਕੌਣ ਹੋ ਸਕਦਾ ਹੈ? ਪੁੱਤਰ ਜੇ ਇਹਨਾਂ ਦੀ ਖਾਤਰ ਮੈਂ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ ਤਾਂ ਫਿਰ ਤੂੰ ਅਨਾਥ ਹੋ ਜਾਵੇਂਗਾ। ਪਿਤਾ ਜੀ ਜੇ ਮੇਰੇ ਕੱਲਿਆਂ ਅਨਾਥ ਹੋਇਆ, ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ, ਮੈਨੂੰ ਇਹ ਸੌਦਾ ਮਹਿੰਗਾ ਨਹੀਂ। ਫਿਰ ਘੁੱਟ ਕੇ ਗਲ ਦੇ ਨਾਲ ਲਾ ਲਿਆ ਗੁਰੂ ਤੇਗ ਬਹਾਦਰ ਪਿਤਾ ਜੀ ਨੇ। ਹੁਣ ਗੁਰੂ ਤੇਗ ਬਹਾਦਰ ਜੀ ਕਹਿੰਦੇ, ਪੰਡਿਤ ਕਿਰਪਾ ਰਾਮ ਜੀ ਕੀ ਕਹਿੰਦੇ ਹੋ? ਫਿਰ ਪੰਡਿਤ ਕਿਰਪਾ ਰਾਮ ਨੇ ਦੋਵੇਂ ਹੱਥ ਜੋੜ ਲਏ। ਫਿਰ ਕਹਿੰਦਾ, ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਹੇ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਇੱਥੇ ਫਿਰ ਜੋ ਗੁਰੂ ਤੇਗ ਬਹਾਦਰ ਨੇ ਇਹਨੂੰ ਜਵਾਬ ਦਿੱਤਾ ਨਾ, ਜਿਹੜਾ ਜਵਾਬ ਗੁਰੂ ਤੇਗ ਬਹਾਦਰ ਪਿਤਾ ਜੀ ਨੇ ਦਿੱਤਾ ਨਾ ਫਿਰ ਪੰਡਿਤ ਕਿਰਪਾ ਰਾਮ ਨੂੰ, ਹੋਰ ਪੰਡਤਾਂ ਨੂੰ, ਫਿਰ ਇੱਥੇ ਭੱਟ ਚਾਂਦ ਜੀ ਹੋਏ ਨੇ, ਉਹਨਾਂ ਨੇ ਫਿਰ ਬੜਾ ਸੋਹਣਾ ਇੱਕ ਦੋਹਰਾ ਗੁੰਦਿਆ ਹੈ। ਕੀ ਕਹਿੰਦੇ? ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਏ, ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋਰੀਐ, ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹੇ ਨਾ ਛੋੜੀਏ। ਬੋਲੋ, ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹੇ ਨਾ ਛੋੜੀਏ। ਤੇਗ ਬਹਾਦਰ ਬੋਲਿਆ ਤਰ ਪਾਈਏ ਧਰਮ ਨਾ ਛੋੜੀਏ।
ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਪੰਡਿਤ ਕਿਰਪਾ ਰਾਮ ਜੀ, ਜਾਓ ਔਰੰਗਜ਼ੇਬ ਨੂੰ ਸੁਨੇਹਾ ਭੇਜ ਦਿਓ, ਕਸ਼ਮੀਰ ਦੇ ਸੂਬੇ ਨੂੰ ਸੁਨੇਹਾ ਭੇਜ ਦਿਓ ਕਿ ਸਾਡੇ ਰਹਿਬਰ ਨੇ ਗੁਰੂ ਤੇਗ ਬਹਾਦਰ ਜੀ, ਜੇ ਉਹ ਇਸਲਾਮ ਕਬੂਲ ਕਰ ਲੈਣਗੇ ਅਸੀਂ ਸਾਰੇ ਇਸਲਾਮ ਕਬੂਲ ਕਰ ਲਵਾਂਗੇ। ਪ੍ਰਥਮੇ ਗੁਰੂ ਕਰੋ ਮੁਸਲਮਾਨ, ਮਗਰ ਹੋਵੇਗਾ ਸਗਲ ਜਹਾਨ। ਕਸ਼ਮੀਰ ਦੇ ਸੂਬੇ ਨੂੰ ਸੁਨੇਹਾ ਭੇਜ ਦਿਓ, ਸਾਡੇ ਰਹਿਬਰ ਨੇ, ਸਾਡੇ ਆਗੂ ਨੇ ਗੁਰੂ ਤੇਗ ਬਹਾਦਰ ਜੀ, ਜੇ ਉਹ ਇਸਲਾਮ ਕਬੂਲ ਕਰ ਲੈਣਗੇ ਅਸੀਂ ਸਾਰੇ ਹੀ ਇਸਲਾਮ ਕਬੂਲ ਕਰ ਲਵਾਂਗੇ। ਵੇਖੋ ਪੰਡਿਤ ਕਿਰਪਾ ਰਾਮ ਨੇ ਕਿੱਡਾ ਵੱਡਾ ਭਰੋਸਾ ਕੀਤਾ, ਕਸ਼ਮੀਰ ਗਿਆ, ਜਾ ਕੇ ਸੂਬੇ ਨੂੰ ਸੁਨੇਹਾ ਭੇਜਤਾ, ਔਰੰਗਜ਼ੇਬ ਨੂੰ ਸੁਨੇਹਾ ਭੇਜ ਦਿੱਤਾ। ਇੱਧਰੋਂ ਗੁਰੂ ਤੇਗ ਬਹਾਦਰ ਜੀ ਸਾਰੀ ਸਲਾਹ ਕਰਕੇ ਅਨੰਦਪੁਰ ਸਾਹਿਬ ਤੇ ਤੁਰਦੇ ਨੇ। ਤੁਰਦਿਆਂ ਤੁਰਦਿਆਂ ਸੰਗਤਾਂ ਨੂੰ ਰਸਤੇ ਤਾਰਦਿਆਂ ਤਾਰਦਿਆਂ ਸੰਗਤਾਂ ਦਾ ਭਲਾ ਕਰਦਿਆਂ ਕਰਦਿਆਂ ਪ੍ਰਚਾਰ ਕਰਦਿਆਂ ਕਰਦਿਆਂ ਆਗਰੇ ਪਹੁੰਚਦੇ ਨੇ ਗੁਰੂ ਤੇਗ ਬਹਾਦਰ ਪਿਤਾ ਜੀ। ਆਗਰੇ ਫਿਰ ਸਤਿਗੁਰੂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਦਿੱਲੀ ਲੈ ਜਾਂਦੇ ਨੇ। ਇੱਥੇ ਫਿਰ ਸਤਿਗੁਰੂ ਨੂੰ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਨਾਲ ਸਤਿਗੁਰੂ ਤਿੰਨ ਸਿੱਖ ਨੇ ਗੁਰਮੁਖੋ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਕਾਜੀ ਆਉਂਦਾ ਹੈ ਗੁਰੂ ਤੇਗ ਬਹਾਦਰ ਪਿਤਾ ਜੀ ਦੇ ਕੋਲ, ਹੇ ਗੁਰੂ ਤੇਗ ਬਹਾਦਰ ਜੀ, ਤੁਹਾਡੇ ਲਈ ਮੈਂ ਤਿੰਨ ਸ਼ਰਤਾਂ ਲੈ ਕੇ ਆਇਆ। ਜਾਂ ਤੁਸੀਂ ਕਲਮਾ ਇਹ ਕਲਾਮ ਪੜ੍ਹ ਲਓ, ਪਹਿਲਾ ਕੱਕਾ ਜੀ, ਤਿੰਨ ਕੱਕੇ ਲੈ ਕੇ ਆਇਆ ਸ਼ਰਤਾਂ ਦੇ ਵਿੱਚ। ਜਾਂ ਤੇ ਕਲਮਾ ਇਹ ਕਲਾਮ ਪੜ੍ਹ ਲਓ, ਜਾਂ ਕੋਈ ਕਰਾਮਾਤ ਵਿਖਾ ਦਿਓ, ਤੇ ਜਾਂ ਫਿਰ ਕਤਲ ਹੋਣ ਲਈ ਤਿਆਰ ਹੋ ਜਾਵੋ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਜੇ ਅਸੀਂ ਤੇਰਾ ਪਹਿਲਾ ਕੱਕਾ ਕਾਜੀ ਪ੍ਰਵਾਨ ਕਰਦੇ ਹਾਂ ਤਾਂ ਸਾਡੇ ਧਰਮ ਦੀ ਸਰੀਰਕ ਮੌਤ ਹੁੰਦੀ ਹੈ, ਜੇ ਕਲਮਾ ਇਹ ਕਲਾਮ ਪੜ੍ਹਦੇ ਹਾਂ। ਜੇ ਦੂਜਾ ਕੱਕਾ ਕਾਜੀ ਤੇਰਾ ਪ੍ਰਵਾਨ ਕਰਦਾ ਵਾਂ ਤਾਂ ਸਾਡੇ ਧਰਮ ਦੀ ਆਤਮਿਕ ਮੌਤ ਹੁੰਦੀ ਹੈ, ਆਤਮਿਕ ਮੌਤ, ਜੇ ਕੋਈ ਕਰਾਮਾਤ ਵਿਖਾਈਏ ਤੇ। ਕਾਜੀ ਮੈਨੂੰ ਤੇਰਾ ਤੀਸਰਾ ਕੱਕਾ ਪ੍ਰਵਾਨ ਹੈ। ਹੇ ਕਾਜੀ ਮੈਨੂੰ ਤੇਰਾ ਤੀਸਰਾ ਕੱਕਾ ਪ੍ਰਵਾਨ ਹੈ, ਉਹ ਤੇਰੇ ਲਈ ਤਾਂ ਕਤਲ ਹੈ, ਪਰ ਮੇਰੀ ਉਮਤ ਲਈ ਉਹ ਸ਼ਹਾਦਤ ਹੋਵੇਗੀ ਜਿਸ ਦੇ ਨਾਲ ਮੇਰੀ ਉਮਤ ਦੇ ਸਰੀਰ ਅਤੇ ਰੂਹ ਨੂੰ ਬਲ ਮਿਲੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਗਾਂ ਵਾਲਿਓ, ਫਿਰ ਗੁਰੂ ਤੇਗ ਬਹਾਦਰ ਪਿਤਾ ਦੇ ਸਾਹਮਣੇ ਸਤਿਗੁਰ ਦੇ ਸਿੱਖ ਨੇ ਭਾਈ ਮਤੀ ਦਾਸ ਜੀ, ਉਹਨਾਂ ਨੂੰ ਆਖਿਆ ਤੁਸੀਂ ਇਸਲਾਮ ਕਬੂਲ ਕਰ ਲਓ।
ਤੇ ਭਾਈ ਮਤੀ ਦਾਸ ਜੀ ਆਖਣ ਲੱਗੇ, ਮੈਂ ਗੁਰੂ ਕਾ ਸਿੱਖ ਹਾਂ, ਸ਼ਹਾਦਤ ਦਾ ਜਾਮ ਪੀ ਜਾਵਾਂਗਾ ਪਰ ਇਸਲਾਮ ਕਬੂਲ ਨਹੀਂ ਕਰਾਂਗਾ। ਆਰੇ ਨਾਲ ਚੀਰ ਕੇ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ। ਸਾਡਾ ਇਤਿਹਾਸ ਕਹਿੰਦਾ ਜਿਸ ਵੇਲੇ ਆੜਾ ਚੱਲਣ ਲੱਗਾ ਨਾ, ਜਲਾਦਾਂ ਪੁੱਛਿਆ ਕੋਈ ਅਖੀਰਲੀ ਇੱਛਾ ਹੋਵੇ ਕਿਤੇ ਗੁਰੂ ਵੱਲ ਮੁਖ ਕਰ ਦਿਓ। ਗੁਰੂ ਵੱਲ ਮੁਖ ਕੀਤਾ, ਜਪਜੀ ਸਾਹਿਬ ਦੀ ਬਾਣੀ ਸ਼ੁਰੂ ਕਰਤੀ, ਨਾਲ ਸਰੀਰ ਦੇ ਦੋ ਫਾੜ ਹੋ ਗਏ। ਅਖੀਰਲੀਆਂ ਪੰਕਤੀਆਂ ਚੱਲਦੀਆਂ ਪਈਆਂ ਨੇ, ਸ਼ਲੋਕ ਚੱਲਦਾ ਪਿਆ, ਇੱਕ ਚੋਂ ਆਵਾਜ਼ ਆ ਰਹੀ ਹੈ ਸਰੀਰ ਦੇ ਇੱਕ ਫਾੜ ਦੇ ਵਿੱਚੋਂ, ਜਿਨੀ ਨਾਮ ਧਿਆਇਆ, ਦੂਜੇ ਚੋਂ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ
ਨਾਲ।
ਭਾਈ ਮਤੀ ਦਾਸ ਜੀ ਦੇ ਦੋ ਸਰੀਰ ਦੇ ਫਾੜ ਹੋ ਗਏ, ਫਿਰ ਵੀ ਜਪਜੀ ਸਾਹਿਬ ਦਾ ਪਾਠ ਪਾਠ ਸੰਪੂਰਨ ਕੀਤਾ। ਵੇਖੋ ਸਿੱਖਾਂ ਦਾ ਜੀਵਨ, ਸਿੱਖਾਂ ਦਾ ਪਿਆਰ ਗੁਰੂ ਦੇ ਨਾਲ। ਭਾਈ ਸਤੀ ਦਾਸ ਜੀ ਨੂੰ ਪੁੱਛਿਆ, ਤੁਸੀਂ ਇਸਲਾਮ ਕਬੂਲ ਕਰ ਲਓ। ਕਹਿੰਦੇ ਸ਼ਹਾਦਤ ਲਈ ਤਿਆਰ ਹਾਂ। ਇਹਨਾਂ ਨੂੰ ਰੂੰ 'ਚ ਲਪੇਟ ਕੇ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ 'ਚ ਬਿਠਾ ਕੇ ਸ਼ਹੀਦ ਕੀਤਾ ਗਿਆ। ਸਤਿਗੁਰ ਦੇ ਅੱਖਾਂ ਦੇ ਸਾਹਮਣੇ ਇਤਨੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਗੁਰਮੁਖੋ, ਮੇਰਾ ਦਿਲ ਕਰਦਾ ਹੈ ਇੱਥੇ ਇਹ ਪੰਕਤੀ ਪੜ੍ਹੀਏ ਪ੍ਰੇਮ ਦੇ ਨਾਲ, ਜਿਹਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ। ਤਿੰਨੇ ਗੁਰਸਿੱਖਾਂ ਨੂੰ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਦੇ ਸਾਹਮਣੇ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਗਿਆ। ਆਓ ਪ੍ਰੇਮ ਦੇ ਨਾਲ ਇਹ ਪੰਕਤੀ ਪੜ੍ਹੋ। ਗੁਰੂ ਤੇਗ ਬਹਾਦਰ ਪਿਤਾ ਜੀ ਦੀ ਇਹ ਪੰਕਤੀ ਹੈ ਗੁਰਬਾਣੀ ਦੀ। ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ।
ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ।
ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਦਿਆਲਾ ਜੀ।
ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਦਿਆਲਾ ਜੀ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ।
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ।
ਗੁਰ ਕਿਰਪਾ ਜੇ ਨਰ ਕੋ ਕੀਨੀ ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਣੀ ਸੰਗ
ਪਾਣੀ।
ਹੁਣ ਫਿਰ ਕਾਜੀ ਆਉਂਦਾ ਹੈ ਗੁਰੂ ਤੇਗ ਬਹਾਦਰ ਜੀ ਕੋਲ, ਸਤਿਗੁਰੂ ਅਜੇ ਵੀ ਸਮਾਂ ਹੈ, ਇਸਲਾਮ ਕਬੂਲ ਕਰ ਲੋ। ਨਾ ਵੇਖੋ ਜਲਾਦ ਦੇ ਕਿਵੇਂ ਤਲਵਾਰ ਤਿੱਖੀ ਕੀਤੀ ਹੋਈ ਹੈ, ਵੇਖੋ ਜਲਾਦ ਵੱਲ ਤੁਸੀਂ। ਤੇ ਉਸ ਵੇਲੇ ਗੁਰਮੁਖੋ ਜੋ ਗੁਰੂ ਤੇਗ ਬਹਾਦਰ ਜੀ ਪਤਾ ਕੀ ਕਹਿੰਦੇ, ਕਵੀ ਗੌਚਾ ਜੀ ਹੋਏ ਨੇ, ਉਹਨਾਂ ਨੇ ਗੁਰਮੁਖੋ ਇਹ ਲਾਈਨਾਂ ਲਿਖੀਆਂ। ਕੀ ਕਹਿੰਦੇ ਗੁਰੂ ਤੇਗ ਬਹਾਦਰ ਜੀ? ਕਹਿੰਦੇ ਮੈਂ ਹਾਂ ਤੇਗ ਤੇ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪੈਣੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਨੂੰ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਤੇਰੀ ਤੇਗ ਨਿਕਲੂ, ਲੱਖਾਂ ਲਹੂਗੀਆਂ ਤੇਰੀਆਂ ਖੋਹ ਤੇਗਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਹੂਗੀਆਂ ਤੇਰੀਆਂ ਖੋਹ ਤੇਗਾਂ। ਗੁਰਮੁਖੋ ਫਿਰ ਅੱਜ ਦੇ ਦਿਨ ਚਾਂਦਨੀ ਚੌਂਕ ਦੇ ਵਿੱਚ ਸਤਿਗੁਰੂ ਜੀ ਦੇ ਧੜ ਨਾਲੋਂ ਸੀਸ ਅਲੱਗ ਕਰਕੇ ਸਤਿਗੁਰੂ ਨੂੰ ਸ਼ਹੀਦ ਕੀਤਾ ਗਿਆ।
ਤੇ ਸਤਿਗੁਰ ਦਾ ਪਵਿੱਤਰ ਸੀਸ ਭਾਈ ਜੈਤਾ ਜੀ ਦਿੱਲੀ ਤੋਂ ਅਨੰਦਪੁਰ ਸਾਹਿਬ ਲਗਭਗ ਦੋ ਸੌ ਕਿਲੋਮੀਟਰ ਦੂਰ ਹੈ। ਕਿਵੇਂ ਰਾਤ ਦਿਨ ਕਰਕੇ ਸਤਿਗੁਰ ਦਾ ਪਵਿੱਤਰ ਸੀਸ ਸਾਂਭਦਿਆਂ ਹੋਇਆ ਭਾਈ ਜੈਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਅਨੰਦਪੁਰ ਸਾਹਿਬ ਲੈ ਕੇ ਗਏ। ਜਦੋਂ ਸੀਸ ਲੈ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਉਮਰ ਨੌ ਕੁ ਸਾਲ ਹੈ ਦੁਨਿਆਵੀ ਲਗਭਗ। ਗਲ ਦੇ ਨਾਲ ਆ ਕੇ ਆਖਿਆ ਸੀ, ਰੰਗਰੇਟਾ ਗੁਰੂ ਕਾ ਬੇਟਾ। ਤੇ ਇਹੋ ਭਾਈ ਜੈਤਾ ਜੀ ਬਾਅਦ 'ਚ ਅੰਮ੍ਰਿਤ ਛਕ ਕੇ ਬਾਬਾ ਜੀਵਨ ਸਿੰਘ ਜੀ ਸਿੰਘ ਸਾਜਦੇ ਨੇ। ਬੜੀਆਂ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਈਆਂ ਇਹਨਾਂ ਨੇ। ਤੇ ਸਤਿਗੁਰ ਦੇ ਧੜ ਦਾ ਸੰਸਕਾਰ ਭਾਈ ਲੱਖੀ ਸ਼ਾਹ ਵੰਜਾਰਾ, ਉਹਨੇ ਆਪਣੇ ਘਰ ਦੇ ਵਿੱਚ ਸਤਿਗੁਰ ਦੇ ਧੜ ਦਾ ਗੁਰਮੁਖ ਸੰਸਕਾਰ ਕੀਤਾ, ਘਰ ਨੂੰ ਅੱਗ ਲਾਤੀ। ਵੇਖੋ ਸਿੱਖਾਂ ਦਾ ਪਿਆਰ ਗੁਰੂ ਪ੍ਰਤੀ। ਉੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਤੇ ਜਿੱਥੇ ਸਤਿਗੁਰ ਦੇ ਧੜ ਨਾਲ ਸੀਸ ਗੁਰਮੁਖੋ ਜੁਦਾ ਹੋਇਆ, ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਹੈ। ਦੋ ਗੁਰਦੁਆਰੇ ਨੇ ਸੀਸਗੰਜ ਸਾਹਿਬ, ਇੱਕ ਦਿੱਲੀ ਦੇ ਵਿੱਚ, ਇੱਕ ਅਨੰਦਪੁਰ ਸਾਹਿਬ। ਜਿੱਥੇ ਸੰਸਕਾਰ ਹੋਇਆ ਸੀ ਦਾ ਉੱਥੇ ਵੀ ਗੁਰਦੁਆਰਾ ਸੀਸਗੰਜ ਅਨੰਦਪੁਰ ਸਾਹਿਬ। ਜਿੱਥੇ ਸੀਸ ਵੱਖਰਾ ਹੋਇਆ ਧੜ ਨਾਲੋਂ, ਸਾਧੂ ਜਿੱਥੇ ਸ਼ਹਾਦਤ ਦਾ ਜਾਮ ਪੀਤਾ, ਉੱਥੇ ਵੀ ਗੁਰਦੁਆਰਾ ਸੀਸਗੰਜ ਸਾਹਿਬ ਹੈ। ਇਹ ਦੁਨੀਆ ਦੇ ਪਹਿਲੇ ਰਹਿਬਰ ਹੋਏ ਨੇ, ਪਹਿਲੇ ਪੈਗੰਬਰ ਹੋਏ ਨੇ ਗੁਰਮੁਖੋ, ਜਿਨ੍ਹਾਂ ਦੇ ਧੜ ਦਾ ਸੰਸਕਾਰ ਵੱਖਰਾ ਹੋਇਆ ਹੈ ਤੇ ਸੀਸ ਦਾ ਸੰਸਕਾਰ ਵੱਖਰਾ ਹੋਇਆ। ਆਖੋ ਧੰਨ ਗੁਰੂ ਤੇਗ ਬਹਾਦਰ ਜੀ।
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 ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਾਰੇ ਬੋਲੋ, ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੇ
ਧਾਏ ਸਹਾਇ।
ਧਾਏ
ਸਭ ਥਾਈ ਹੋਏ ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ
ਸਹਾਇ।
ਸਹਾਇ।
ਸਭ ਥਾਈ ਹੋਏ ਸਹਾਇ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।